ਤਾਂ ਜਦੋਂ ਤੁਸੀਂ ਪੰਜਾਬ ਨੂੰ ਵੇਖੋਗੇ, ਹੈਰਾਨੀਆਂ ਭਰਿਆ ਪੰਜਾਬ ਹੈ, ਜਿਹਨੂੰ ਕਹਿੰਦੇ ਨਾ Undiscovered Punjab. 4000 ਤੋਂ ਵੱਧ ਕੱਲੀ ਖੇਤੀਬਾੜੀ ਨਾਲ ਸੰਬੰਧਿਤ ਕੋਆਪਰੇਟਿਵ ਹੈ, ਕੋਆਪਰੇਟਿਵ ਬੈਂਕ ਨੇ, ਪ੍ਰਾਇਮਰੀ ਐਗਰੀਕਲਚਰ ਡਿਵੈਲਪਮੈਂਟ ਬੈਂਕ ਹੈ। ਅੰਤ ਕੀ ਹੈ? 90% ਤੋਂ ਵੱਧ ਡਿਫਾਲਟਰ ਹੋ ਚੱਲੀਆਂ ਨੇ।
ਜੇ ਇੱਕ ਪ੍ਰਾਈਵੇਟ ਕੰਪਨੀ ਛੋਟੀ ਜਿਹੀ ਵਰਲਡ ਵਾਈਡ ਬਿਜ਼ਨਸ ਕਰ ਸਕਦੀ ਆ ਫੂਡ ਦਾ, ਤੇ ਇਹਨਾਂ ਨੂੰ ਕੀ ਪ੍ਰੋਬਲਮ?
Markfed ਕਿਸੇ ਵੇਲੇ ਏਸ਼ੀਆ ਦਾ ਸਭ ਤੋਂ ਵੱਡਾ ਕੋਆਪਰੇਟਿਵ ਅਦਾਰਾ ਸੀਗਾ। ਤੁਸੀਂ ਖੰਨੇ ਤੋਂ ਲੈ ਕੇ ਜਲੰਧਰ ਤੱਕ ਚਲੇ ਜਾਓ, ਇੰਨੀਆਂ ਕੈਨਰੀ ਤੋਂ ਲੈ ਕੇ ਤੁਹਾਡਾ ਸ਼ਹਿਦ ਸਭ ਤੋਂ ਵਧੀਆ ਸੀ। ਸ਼ਹਿਦ ਤੁਹਾਨੂੰ ਮੈਂ ਹੁਣ ਦੀ ਯਾਦ ਦਵਾਵਾਂ ਇੱਕ, ਦੇਸ਼ ਦੇ ਵਿੱਚ ਸ਼ਹਿਦ ਦੀ ਸਾਰੇ ਇਵੈਲੂਏਸ਼ਨ ਹੋਈ ਜਦੋਂ ਦੋ ਤਿੰਨ ਧੰਨਾ ਸੇਠਾਂ ਨੇ ਆ ਕੇ ਕਾਰੋਬਾਰ 'ਚ ਐਂਟਰੀ ਕਰ ਲਈ। ਕੱਲਾ ਇੱਕ ਸੋਹਣਾ ਦਾ ਜੋ Markfed ਦਾ ਬ੍ਰਾਂਡ ਹੈ, ਉਹਦਾ ਸ਼ਹਿਦ ਸਾਰੇ ਟੈਸਟ ਪਾਸ ਕਰ ਗਿਆ। ਵੱਡੀਆਂ ਵੱਡੀਆਂ ਬ੍ਰਾਂਡਡ ਕੰਪਨੀਆਂ ਤੇ ਸਣੇ ਸਾਡੇ ਲਾਲਾ ਜੀ ਇੱਕ ਜਿਹੜੇ ਕਾਰੋਬਾਰੀ ਨਵੇਂ ਨਵੇਂ ਸਾਧੂ ਸੰਤ ਬਣੇ ਨੇ, ਉਹਨਾਂ ਦੀ ਵੀ ਫੇਲ ਹੋ ਗਈ। ਅਸੀਂ ਉਹਨੂੰ ਪ੍ਰੋਪਰ ਮਾਰਕੀਟ ਨਹੀਂ ਕਰ ਪਾਏ। ਉਹੀ ਮੈਂ ਗੱਲ ਕਹਿਣ ਲੱਗਾ, Verka ਇੱਕ ਬ੍ਰਾਂਡ ਸੀ, ਜ਼ੋਰ ਲੱਗਾ, ਕੋਆਪਰੇਟਿਵ ਦਾ ਇਦਾਰਾ। ਹੈਰਾਨੀ ਹੈ, ਮੈਂ ਤਾਂ ਹਰ ਵਾਰ ਹੈਰਾਨੀ ਦੀ ਗੱਲ ਵਰਤਦਾ, ਜਦੋਂ ਤੁਸੀਂ ਪੰਜਾਬ ਨੂੰ ਵੇਖੋਗੇ, ਹੈਰਾਨੀਆਂ ਭਰਿਆ ਪੰਜਾਬ ਹੈ, ਜਿਹਨੂੰ ਕਹਿੰਦੇ ਨਾ Undiscovered Punjab. 4000 ਤੋਂ ਵੱਧ ਕੱਲੀ ਖੇਤੀਬਾੜੀ ਨਾਲ ਸੰਬੰਧਿਤ ਕੋਆਪਰੇਟਿਵ ਹੈ, ਕੋਆਪਰੇਟਿਵ ਬੈਂਕ ਨੇ, ਪ੍ਰਾਇਮਰੀ ਐਗਰੀਕਲਚਰ ਡਿਵੈਲਪਮੈਂਟ ਬੈਂਕ ਹੈ। ਅੰਤ ਕੀ ਹੈ? 90% ਤੋਂ ਵੱਧ ਡਿਫਾਲਟਰ ਹੋ ਚੱਲੀਆਂ ਨੇ।